ਦੋ ਸ਼ਬਦ ਜੀ ਕਿ ਵੈਰੀ ਗੁੱਡ, ਦੋ ਹੋ ਗਏ। ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ, ਮੈਨੂੰ ਲੱਗਦਾ ਫੁੱਲੀ ਇੰਜੋਏ ਕਰ ਰਹੇ ਹਾਂ ਜੀ। Thank you.
ਭਾਜੀ, ਦੋ ਸ਼ਬਦ ਜੀ।
ਬਸ ਦੋ ਸ਼ਬਦ ਜੀ ਕਿ ਵੈਰੀ ਗੁੱਡ, ਦੋ ਹੋ ਗਏ। ਪਰ ਨਹੀਂ, ਕਹਿਣ ਦਾ ਮਤਲਬ ਹੈ ਜੀ ਕਿ ਸਾਇੰਸ ਫਿਕਸ਼ਨ ਹੈ, ਪਹਿਲੀ ਵਾਰੀ ਤੁਸੀਂ ਵੀ ਦੇਖੀ ਹੈ। ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਸ਼ੁਰੂ ਹੋਇਆ, ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਇੰਸ ਫਿਕਸ਼ਨ ਇੱਕ ਜਨਰ ਖੁੱਲ੍ਹ ਗਿਆ, ਬਹੁਤ ਸਾਰੇ ਲੋਕ ਇਹਦੇ ਵਿੱਚ ਕੋਸ਼ਿਸ਼ ਕਰਨਗੇ ਕਿ ਹੁਣ ਸਾਇੰਸ ਫਿਕਸ਼ਨ ਦੇ ਵਿੱਚ ਫਿਲਮ ਬਣਾਈ ਜਾਵੇ। ਇੱਕ ਨਵਾਂ ਪਲੇਟਫਾਰਮ ਮਿਲ ਗਿਆ ਪੰਜਾਬੀ ਸਿਨੇਮੇ ਨੂੰ।
ਬਹੁਤ ਤਰ੍ਹਾਂ ਦਾ ਸਿਨੇਮਾ ਕੀਤਾ ਤੁਸੀਂ, ਇਸ ਸਿਨੇਮੇ ਨੂੰ
ਮੈਂ ਉਹੀ ਕਹਿ ਰਿਹਾ, ਮੈਨੂੰ ਹੁਣ ਤਰ੍ਹਾਂ ਤਰ੍ਹਾਂ ਦਾ ਸਿਨੇਮਾ ਕਰਕੇ ਹੀ ਮਜ਼ਾ ਆ ਰਿਹਾ, ਚਾਹੇ ਫਿਰ ਉਹ ਮਸਤਾਨੇ ਹੁੰਦੀ ਹੈ, ਅਰਦਾਸ ਹੁੰਦੀ ਹੈ, ਚਾਹੇ ਕੈਰੀ ਔਨ ਜੱਟਾ ਹੁੰਦੀ ਹੈ, ਚਾਹੇ ਦਾਣਾ ਪਾਣੀ ਵਰਗੀ ਫਿਲਮ ਮੈਂ ਕਰਦਾ, ਚਾਹੇ ਸਨ ਆਫ ਮਨਜੀਤ ਸਿੰਘ, ਪਰ ਮੈਂ ਹਮੇਸ਼ਾ ਐਕਸਪੈਰੀਮੈਂਟ ਕਰਕੇ ਖੁਸ਼ ਹੁੰਦਾ। ਇਸ ਤੋਂ ਬਾਅਦ ਹੁਣ ਸਾਡੀ ਅੱਜ ਕੱਲ੍ਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ ਫਿਲਮ ਅਕਾਲ ਦੀ, ਉਹ ਸਾਡੀ ਫਿਲਮ ਉਹ ਵੀ ਰੈਡੀ ਹੈ, ਕਾਮਾਗਾਟਾ ਮਾਰੂ ਵੀ ਆਉਣੀ ਹੈ। ਸੋ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਔਰ ਮੈਂ ਇਸ ਲਈ ਪੰਜਾਬੀ ਸਿਨੇਮੇ ਨੂੰ ਫੁੱਲੀ ਇੰਜੋਏ ਕਰ ਰਿਹਾ ਜੀ। Thank you ਜੀ, thank you, thank you.
ਭਾਜੀ, ਦੋ ਸ਼ਬਦ ਜੀ।
ਬਸ ਦੋ ਸ਼ਬਦ ਜੀ ਕਿ ਵੈਰੀ ਗੁੱਡ, ਦੋ ਹੋ ਗਏ। ਪਰ ਨਹੀਂ, ਕਹਿਣ ਦਾ ਮਤਲਬ ਹੈ ਜੀ ਕਿ ਸਾਇੰਸ ਫਿਕਸ਼ਨ ਹੈ, ਪਹਿਲੀ ਵਾਰੀ ਤੁਸੀਂ ਵੀ ਦੇਖੀ ਹੈ। ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਸ਼ੁਰੂ ਹੋਇਆ, ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਇੰਸ ਫਿਕਸ਼ਨ ਇੱਕ ਜਨਰ ਖੁੱਲ੍ਹ ਗਿਆ, ਬਹੁਤ ਸਾਰੇ ਲੋਕ ਇਹਦੇ ਵਿੱਚ ਕੋਸ਼ਿਸ਼ ਕਰਨਗੇ ਕਿ ਹੁਣ ਸਾਇੰਸ ਫਿਕਸ਼ਨ ਦੇ ਵਿੱਚ ਫਿਲਮ ਬਣਾਈ ਜਾਵੇ। ਇੱਕ ਨਵਾਂ ਪਲੇਟਫਾਰਮ ਮਿਲ ਗਿਆ ਪੰਜਾਬੀ ਸਿਨੇਮੇ ਨੂੰ।
ਬਹੁਤ ਤਰ੍ਹਾਂ ਦਾ ਸਿਨੇਮਾ ਕੀਤਾ ਤੁਸੀਂ, ਇਸ ਸਿਨੇਮੇ ਨੂੰ
ਮੈਂ ਉਹੀ ਕਹਿ ਰਿਹਾ, ਮੈਨੂੰ ਹੁਣ ਤਰ੍ਹਾਂ ਤਰ੍ਹਾਂ ਦਾ ਸਿਨੇਮਾ ਕਰਕੇ ਹੀ ਮਜ਼ਾ ਆ ਰਿਹਾ, ਚਾਹੇ ਫਿਰ ਉਹ ਮਸਤਾਨੇ ਹੁੰਦੀ ਹੈ, ਅਰਦਾਸ ਹੁੰਦੀ ਹੈ, ਚਾਹੇ ਕੈਰੀ ਔਨ ਜੱਟਾ ਹੁੰਦੀ ਹੈ, ਚਾਹੇ ਦਾਣਾ ਪਾਣੀ ਵਰਗੀ ਫਿਲਮ ਮੈਂ ਕਰਦਾ, ਚਾਹੇ ਸਨ ਆਫ ਮਨਜੀਤ ਸਿੰਘ, ਪਰ ਮੈਂ ਹਮੇਸ਼ਾ ਐਕਸਪੈਰੀਮੈਂਟ ਕਰਕੇ ਖੁਸ਼ ਹੁੰਦਾ। ਇਸ ਤੋਂ ਬਾਅਦ ਹੁਣ ਸਾਡੀ ਅੱਜ ਕੱਲ੍ਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ ਫਿਲਮ ਅਕਾਲ ਦੀ, ਉਹ ਸਾਡੀ ਫਿਲਮ ਉਹ ਵੀ ਰੈਡੀ ਹੈ, ਕਾਮਾਗਾਟਾ ਮਾਰੂ ਵੀ ਆਉਣੀ ਹੈ। ਸੋ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਔਰ ਮੈਂ ਇਸ ਲਈ ਪੰਜਾਬੀ ਸਿਨੇਮੇ ਨੂੰ ਫੁੱਲੀ ਇੰਜੋਏ ਕਰ ਰਿਹਾ ਜੀ। Thank you ਜੀ, thank you, thank you.
ਭਾਜੀ, ਦੋ ਸ਼ਬਦ ਜੀ।
ਬਸ ਦੋ ਸ਼ਬਦ ਜੀ ਕਿ ਵੈਰੀ ਗੁੱਡ, ਦੋ ਹੋ ਗਏ। ਪਰ ਨਹੀਂ, ਕਹਿਣ ਦਾ ਮਤਲਬ ਹੈ ਜੀ ਕਿ ਸਾਇੰਸ ਫਿਕਸ਼ਨ ਹੈ, ਪਹਿਲੀ ਵਾਰੀ ਤੁਸੀਂ ਵੀ ਦੇਖੀ ਹੈ। ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਸ਼ੁਰੂ ਹੋਇਆ, ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਇੰਸ ਫਿਕਸ਼ਨ ਇੱਕ ਜਨਰ ਖੁੱਲ੍ਹ ਗਿਆ, ਬਹੁਤ ਸਾਰੇ ਲੋਕ ਇਹਦੇ ਵਿੱਚ ਕੋਸ਼ਿਸ਼ ਕਰਨਗੇ ਕਿ ਹੁਣ ਸਾਇੰਸ ਫਿਕਸ਼ਨ ਦੇ ਵਿੱਚ ਫਿਲਮ ਬਣਾਈ ਜਾਵੇ। ਇੱਕ ਨਵਾਂ ਪਲੇਟਫਾਰਮ ਮਿਲ ਗਿਆ ਪੰਜਾਬੀ ਸਿਨੇਮੇ ਨੂੰ।
ਬਹੁਤ ਤਰ੍ਹਾਂ ਦਾ ਸਿਨੇਮਾ ਕੀਤਾ ਤੁਸੀਂ, ਇਸ ਸਿਨੇਮੇ ਨੂੰ
ਮੈਂ ਉਹੀ ਕਹਿ ਰਿਹਾ, ਮੈਨੂੰ ਹੁਣ ਤਰ੍ਹਾਂ ਤਰ੍ਹਾਂ ਦਾ ਸਿਨੇਮਾ ਕਰਕੇ ਹੀ ਮਜ਼ਾ ਆ ਰਿਹਾ, ਚਾਹੇ ਫਿਰ ਉਹ ਮਸਤਾਨੇ ਹੁੰਦੀ ਹੈ, ਅਰਦਾਸ ਹੁੰਦੀ ਹੈ, ਚਾਹੇ ਕੈਰੀ ਔਨ ਜੱਟਾ ਹੁੰਦੀ ਹੈ, ਚਾਹੇ ਦਾਣਾ ਪਾਣੀ ਵਰਗੀ ਫਿਲਮ ਮੈਂ ਕਰਦਾ, ਚਾਹੇ ਸਨ ਆਫ ਮਨਜੀਤ ਸਿੰਘ, ਪਰ ਮੈਂ ਹਮੇਸ਼ਾ ਐਕਸਪੈਰੀਮੈਂਟ ਕਰਕੇ ਖੁਸ਼ ਹੁੰਦਾ। ਇਸ ਤੋਂ ਬਾਅਦ ਹੁਣ ਸਾਡੀ ਅੱਜ ਕੱਲ੍ਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ ਫਿਲਮ ਅਕਾਲ ਦੀ, ਉਹ ਸਾਡੀ ਫਿਲਮ ਉਹ ਵੀ ਰੈਡੀ ਹੈ, ਕਾਮਾਗਾਟਾ ਮਾਰੂ ਵੀ ਆਉਣੀ ਹੈ। ਸੋ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਔਰ ਮੈਂ ਇਸ ਲਈ ਪੰਜਾਬੀ ਸਿਨੇਮੇ ਨੂੰ ਫੁੱਲੀ ਇੰਜੋਏ ਕਰ ਰਿਹਾ ਜੀ। Thank you ਜੀ, thank you, thank you.
ਭਾਜੀ, ਦੋ ਸ਼ਬਦ ਜੀ।
ਬਸ ਦੋ ਸ਼ਬਦ ਜੀ ਕਿ ਵੈਰੀ ਗੁੱਡ, ਦੋ ਹੋ ਗਏ।
ਪਰ ਨਹੀਂ, ਕਹਿਣ ਦਾ ਮਤਲਬ ਹੈ ਜੀ ਕਿ ਸਾਇੰਸ ਫਿਕਸ਼ਨ ਹੈ, ਪਹਿਲੀ ਵਾਰੀ ਤੁਸੀਂ ਵੀ ਦੇਖੀ ਹੈ। ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਸ਼ੁਰੂ ਹੋਇਆ, ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਇੰਸ ਫਿਕਸ਼ਨ ਇੱਕ ਜਨਰ ਖੁੱਲ੍ਹ ਗਿਆ, ਬਹੁਤ ਸਾਰੇ ਲੋਕ ਇਹਦੇ ਵਿੱਚ ਕੋਸ਼ਿਸ਼ ਕਰਨਗੇ ਕਿ ਹੁਣ ਸਾਇੰਸ ਫਿਕਸ਼ਨ ਦੇ ਵਿੱਚ ਫਿਲਮ ਬਣਾਈ ਜਾਵੇ। ਇੱਕ ਨਵਾਂ ਪਲੇਟਫਾਰਮ ਮਿਲ ਗਿਆ ਪੰਜਾਬੀ ਸਿਨੇਮੇ ਨੂੰ।
ਬਹੁਤ ਤਰ੍ਹਾਂ ਦਾ ਸਿਨੇਮਾ ਕੀਤਾ ਤੁਸੀਂ, ਇਸ ਸਿਨੇਮੇ ਨੂੰ ਕੀ ਕਿੱਦਾਂ ਇੰਜੋਏ ਕੀਤਾ?
ਮੈਂ ਉਹੀ ਕਹਿ ਰਿਹਾ, ਮੈਨੂੰ ਹੁਣ ਤਰ੍ਹਾਂ ਤਰ੍ਹਾਂ ਦਾ ਸਿਨੇਮਾ ਕਰਕੇ ਹੀ ਮਜ਼ਾ ਆ ਰਿਹਾ, ਚਾਹੇ ਫਿਰ ਉਹ ਮਸਤਾਨੇ ਹੁੰਦੀ ਹੈ, ਅਰਦਾਸ ਹੁੰਦੀ ਹੈ, ਚਾਹੇ ਕੈਰੀ ਔਨ ਜੱਟਾ ਹੁੰਦੀ ਹੈ, ਚਾਹੇ ਦਾਣਾ ਪਾਣੀ ਵਰਗੀ ਫਿਲਮ ਮੈਂ ਕਰਦਾ, ਚਾਹੇ ਸਨ ਆਫ ਮਨਜੀਤ ਸਿੰਘ, ਪਰ ਮੈਂ ਹਮੇਸ਼ਾ ਐਕਸਪੈਰੀਮੈਂਟ ਕਰਕੇ ਖੁਸ਼ ਹੁੰਦਾ। ਇਸ ਤੋਂ ਬਾਅਦ ਹੁਣ ਸਾਡੀ ਅੱਜ ਕੱਲ੍ਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ ਫਿਲਮ ਅਕਾਲ ਦੀ, ਉਹ ਸਾਡੀ ਫਿਲਮ ਉਹ ਵੀ ਰੈਡੀ ਹੈ, ਕਾਮਾਗਾਟਾ ਮਾਰੂ ਵੀ ਆਉਣੀ ਹੈ। ਸੋ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਔਰ ਮੈਂ ਇਸ ਲਈ ਪੰਜਾਬੀ ਸਿਨੇਮੇ ਨੂੰ ਫੁੱਲੀ ਇੰਜੋਏ ਕਰ ਰਿਹਾ ਜੀ। Thank you ਜੀ, thank you.